ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਜੀ। ਵੇਖੋ ਜੀ, ਮੈਂ ਹੁਣ ਨੌਕਰਾਣੀ ਬਣ ਕੇ ਨਹੀਂ ਰਹਿ ਸਕਦੀ ਤੇ ਨਾ ਹੀ ਮੈਂ ਤੁਹਾਡੀ ਮਾਂ ਦਾ ਕੋਈ ਠੇਕਾ ਲਿਆ ਹੈ ਤੇ ਨਾ ਹੀ ਤੁਹਾਡੇ ਭਰਾ ਦਾ। ਮੈਂ ਇਹਨਾਂ ਦਾ ਖਾਣਾ ਬਣਾ ਸਕਦੀ ਹਾਂ ਤੇ ਨਾ ਹੀ ਝਾੜੂ ਪੋਚਾ ਕਰ ਸਕਦੀ। ਸੰਦੀਪ ਗੁੱਸੇ ਨਾਲ ਬੋਲੀ। ਦਲਜੀਤ ਨੇ ਉਸਦਾ ਹੱਥ ਫੜ ਕੇ ਕਿਹਾ, ਮੇਰੀ ਜਾਨ, ਤੂੰ ਥੱਕ ਗਈ ਹੋਵੇਂਗੀ, ਤੂੰ ਚਿੰਤਾ ਨਾ ਕਰ। ਕੁਝ ਹੀ ਦਿਨਾਂ ਵਿੱਚ ਛੋਟੇ ਦਾ ਵਿਆਹ ਹੋਣ ਵਾਲਾ ਹੈ ਤੇ ਉਸ ਦੀ ਪਤਨੀ ਵੀ ਤੇਰਾ ਕੰਮ ਵਿੱਚ ਹੱਥ ਵਟਾਵੇਗੀ। ਵੈਸੇ ਆਪਣੀ ਨੌਕਰਾਣੀ ਕਿੱਥੇ ਗਈ? ਉਸ ਨੂੰ ਕੰਮ ਜ਼ਿਆਦਾ ਪੈਂਦਾ ਸੀ ਤੇ ਉਹਨੇ ਆਪਣੇ ਘਰ ਦਾ ਕੰਮ ਛੱਡ ਦਿੱਤਾ। ਇਹ ਨੌਕਰਾਣੀਆਂ ਵੀ ਬੜੇ ਨਖਰੇ ਵਾਲੀਆਂ ਹੁੰਦੀਆਂ ਹਨ। ਜਾਨ, ਤੂੰ ਗੁੱਸਾ ਨਾ ਕਰ ਤੇ ਇੱਥੇ ਬੈਠ ਜਾ, ਮੈਂ ਮਾਂ ਨਾਲ ਗੱਲ ਕਰਦਾ ਹਾਂ। ਸੰਦੀਪ ਕਹਿੰਦੀ, ਹੁਣੇ ਹੀ ਗੱਲ ਕਰੋ ਮਾਂ ਨਾਲ। ਠੀਕ ਹੈ, ਮੈਂ ਹੁਣੇ ਹੀ ਗੱਲ ਕਰਦਾ ਹਾਂ। ਤੂੰ ਹੁਣੇ ਸ਼ਾਂਤ ਹੋ ਜਾ। ਅੱਜ ਆਪਾਂ ਡਿਨਰ ਕਰਨ ਬਾਹਰ ਚੱਲੀਏ, ਤੇਰਾ ਮੂਡ ਵੀ ਠੀਕ ਹੋ ਜਾਵੇਗਾ। ਦਲਜੀਤ ਦੀ ਗੱਲ ਸੁਣ ਕੇ ਸੰਦੀਪ ਖੁਸ਼ ਹੋ ਗਈ। ਦਲਜੀਤ ਆਪਣੀ ਮਾਂ ਦੇ ਕੋਲ ਜਾਂਦਾ ਹੈ ਤੇ ਕਹਿੰਦਾ, ਮੰਮੀ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਮੰਮੀ, ਸੰਦੀਪ ਕਹਿ ਰਹੀ ਸੀ ਕਿ ਉਹ ਘਰ ਦਾ ਕੰਮ ਕਰਕੇ ਥੱਕ ਜਾਂਦੀ ਹੈ, ਉਸ ਕੋਲੋਂ ਇੰਨਾ ਜ਼ਿਆਦਾ ਕੰਮ ਨਹੀਂ ਹੁੰਦਾ। ਖਾਣਾ ਬਣਾਉਣਾ, ਝਾੜੂ ਪੋਚਾ ਕਰਨਾ, ਬਰਤਨ, ਕੱਪੜੇ, ਇਹ ਸਭ ਉਸ ਤੋਂ ਨਹੀਂ ਹੁੰਦਾ। ਨਹੀਂ ਪੁੱਤ, ਬਰਤਨ ਤੇ ਕੱਪੜੇ ਤਾਂ ਮੈਂ ਆਪ ਹੀ ਧੋ ਲੈਂਦੀ ਹਾਂ ਤੇ ਰਹੀ ਗੱਲ ਝਾੜੂ ਪੋਚੇ ਦੀ, ਤਾਂ ਉਹ ਮੇਰੇ ਕੋਲੋਂ ਨਹੀਂ ਹੁੰਦਾ। ਮੇਰੀ ਕਮਰ ਵਿੱਚ ਬਹੁਤ ਦਰਦ ਹੁੰਦਾ ਹੈ, ਇਸ ਲਈ ਝਾੜੂ ਪੋਚਾ ਤੇ ਖਾਣਾ ਸੰਦੀਪ ਕਰ ਲੈਂਦੀ। ਜਦੋਂ ਤੋਂ ਨੌਕਰਾਣੀ ਚਲੀ ਗਈ, ਸੰਦੀਪ ਦੇ ਕੰਮ ਵਿੱਚ ਮੈਂ ਵੀ ਹੱਥ ਵਟਾਉਂਦੀ ਹਾਂ। ਝਾੜੂ ਪੋਚਾ ਤੇ ਖਾਣਾ ਬਣਾਉਣਾ ਕੋਈ ਇੰਨੀ ਵੱਡੀ ਗੱਲ ਨਹੀਂ, ਇੰਨਾ ਤਾਂ ਕਰਨਾ ਹੀ ਚਾਹੀਦਾ ਹੈ। ਪਰ ਹੁਣ ਕੀਤਾ ਵੀ ਕੀ ਜਾਵੇ? ਜੇ ਉਸ ਨੂੰ ਕੰਮ ਕਰਨਾ ਪਸੰਦ ਨਹੀਂ ਤਾਂ ਠੀਕ ਹੈ, ਰਹਿਣ ਦਿੰਦੇ ਹਾਂ। ਪਰ ਤੂੰ ਹੀ ਦੱਸ ਕਿ ਗੁਜ਼ਾਰਾ ਕਿੱਦਾਂ ਹੋਊਗਾ? ਕੱਲ੍ਹ ਨੂੰ ਤੇਰੇ ਵੀ ਬੱਚੇ ਹੋਣਗੇ ਤੇ ਤੇਰੀਆਂ ਜ਼ਿੰਮੇਵਾਰੀਆਂ ਵੀ ਵੱਧ ਜਾਣਗੀਆਂ। ਇਹ ਥਕਾਨ ਭਰੀ ਜ਼ਿੰਦਗੀ ਦਾ ਸਫ਼ਰ ਅਜੇ ਬਾਕੀ ਹੈ। ਰਿਸ਼ਤਿਆਂ ਤੋਂ ਇਨਸਾਨ ਕਦੀ ਨਹੀਂ ਥੱਕਦਾ, ਇਹ ਤਾਂ ਆਪਣੀ ਸੋਚ ਹੁੰਦੀ ਹੈ ਜੋ ਸਾਨੂੰ ਥਕਾ ਦਿੰਦੀ। ਪੁੱਤ, ਮੈਂ ਤੇਰੀ ਪਤਨੀ ਤੇ ਕਦੀ ਕੋਈ ਹੁਕਮ ਨਹੀਂ ਚਲਾਇਆ ਕਿ ਉਹ ਕੰਮ ਕਰੇ, ਪਰ ਇੱਕ ਸਮਾਂ ਸੀ ਜਦੋਂ ਮੈਂ ਵਿਆਹ ਕੇ ਇਸ ਘਰ ਵਿੱਚ ਆਈ ਤਾਂ ਇੱਥੇ ਕੱਚੇ ਮਕਾਨ ਸੀ, ਦਸ ਦਸ ਮੱਝਾਂ ਸੀ। ਸਿਰਫ ਮੈਂ ਵੀਹ ਸਾਲ ਦੀ ਸੀ, ਆਪਣੇ ਮਾਤਾ ਪਿਤਾ ਦੀ ਬੜੀ ਲਾਡਲੀ ਸੀ। ਪਰ ਮੈਂ ਸਹੁਰੇ ਘਰ ਆ ਕੇ ਤੇਰੇ ਪਿਤਾ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲੀ। ਸੱਸ ਦੇ ਤਾਨੇ ਮਿਹਣੇ ਵੀ ਸੁਣੇ, ਪਰ ਕਦੀ ਸੀ ਤੱਕ ਨਹੀਂ ਸੀ ਕੀਤੀ, ਕਿਉਂਕਿ ਤੇਰੀ ਦਾਦੀ ਜੋ ਕਹਿੰਦੀ ਸੀ ਮੇਰੀ ਭਲਾਈ ਲਈ ਕਹਿੰਦੀ ਸੀ। ਉਹਨਾਂ ਦੀਆਂ ਗੱਲਾਂ ਦਾ ਕਾਰਨ ਹੀ ਅੱਜ ਮੈਂ ਇਸ ਘਰ ਨੂੰ ਇੰਨੇ ਸਾਲਾਂ ਤੱਕ ਸੰਭਾਲ ਕੇ ਰੱਖਿਆ।
ਉਸ ਸਮੇਂ ਜੇ ਮੈਂ ਵੀ ਕਹਿੰਦੀ ਕਿ ਹਾਏ ਮੈਂ ਬਹੁਤ ਥੱਕ ਗਈ ਹਾਂ ਤੇ ਪਤਾ ਨਹੀਂ ਕੀ ਤੋਂ ਕੀ ਹੋ ਜਾਂਦਾ। ਖੈਰ, ਤੇਰੀ ਪਤਨੀ ਦੀ ਮਰਜ਼ੀ ਹੈ, ਮੈਂ ਕੋਈ ਜ਼ਬਰਦਸਤੀ ਨਹੀਂ ਕਰਾਂਗੀ। ਥੱਲੇ ਸੁੱਟ ਦੇਣ, ਪਰ ਇਹ ਗੱਲ ਯਾਦ ਰੱਖੀਂ, ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਣਗੀਆਂ, ਪਰ ਸਭ ਦਾ ਸਾਹਮਣਾ ਕਰਨ ਲਈ ਹਮੇਸ਼ਾ ਤਿਆਰ-ਬਰ-ਤਿਆਰ ਰਹਿਣਾ ਬਹੁਤ ਜ਼ਰੂਰੀ ਹੈ। ਬਸ ਇੰਨੇ ਵਿੱਚ ਹੀ ਥੱਕ ਗਈ ਤਾਂ ਉਹ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਿੱਦਾਂ ਕਰੇਗੀ? ਤੇਰੇ ਭਰਾ ਨੂੰ ਕੰਮ ਤੋਂ ਜਾਣ ਦੇ, ਉਸ ਨਾਲ ਗੱਲ ਕਰਾਂਗੀ। ਇੱਕ ਵਾਰ ਤੇਰੇ ਭਰਾ ਦਾ ਵਿਆਹ ਹੋ ਜਾਣ ਦੇ, ਮੈਂ ਘਰ ਦਾ ਵੰਡ-ਵੰਡਈਆ ਕਰ ਦੇਵਾਂਗੀ। ਤੂੰ ਆਪਣੀ ਪਤਨੀ ਨੂੰ ਲੈ ਕੇ ਅਲੱਗ ਹੋ ਜਾਈਂ। ਓਨੇ ਨੂੰ ਸੰਦੀਪ ਉੱਥੇ ਆ ਗਈ ਤੇ ਕਹਿਣ ਲੱਗੀ, ਦਲਜੀਤ, ਬਹੁਤ ਸਮਾਂ ਹੋ ਗਿਆ ਹੈ। ਤਾਂ ਮਾਂ ਨੇ ਪਿਆਰ ਨਾਲ ਪੁੱਛਿਆ, ਬੇਟਾ, ਕਿੱਥੇ ਜਾ ਰਹੇ ਹੋ ਤੁਸੀਂ? ਤਾਂ ਦਲਜੀਤ ਨੇ ਕਿਹਾ ਸੀ, ਮਾਂ, ਮੈਂ ਸੰਦੀਪ ਨੂੰ ਵਾਅਦਾ ਕੀਤਾ ਸੀ ਕਿ ਅੱਜ ਉਸ ਨੂੰ ਡਿਨਰ ਲਈ ਬਾਹਰ ਲੈ ਕੇ ਜਾਊਂਗਾ। ਸੰਦੀਪ, ਪੁੱਤ, ਪਹਿਲਾਂ ਦੱਸ ਦਿੰਦੀ ਤਾਂ ਮੈਂ ਰਾਤ ਦੇ ਖਾਣੇ ਦੀ ਤਿਆਰੀ ਤਾਂ ਕਰ ਲੈਂਦੀ। ਮੈਨੂੰ ਲੱਗਿਆ ਕਿ ਤੂੰ ਹੁਣ ਤੱਕ ਤਿਆਰੀ ਕਰ ਲਈ ਹੋਵੇਗੀ। ਖੈਰ, ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਆਪੇ ਹੀ ਖਾਣਾ ਬਣਾ ਲਵਾਂਗੀ। ਦੋਵੇਂ ਇੱਕ ਰੈਸਟੋਰੈਂਟ ਵਿੱਚ ਪਹੁੰਚੇ, ਆਰਡਰ ਕੀਤਾ। ਸੰਦੀਪ ਨੇ ਖਾਣਾ ਖਾਂਦੇ ਸਮੇਂ ਦਲਜੀਤ ਨੂੰ ਪੁੱਛਿਆ ਕਿ ਅੱਛਾ, ਤੁਸੀਂ ਮਾਂ ਨਾਲ ਗੱਲ ਕੀਤੀ ਤਾਂ ਕੀ ਕਿਹਾ ਮਾਂ ਨੇ? ਦਲਜੀਤ ਹੱਸ ਕੇ ਬੋਲਿਆ, ਹਾਂ, ਮੈਂ ਗੱਲ ਕਰ ਲਈ ਤੇ ਮਾਂ ਨੇ ਕਿਹਾ ਕਿ ਤੂੰ ਆਪਣੀ ਪਤਨੀ ਨੂੰ ਲੈ ਕੇ ਅਲੱਗ ਹੋ ਜਾਵੀਂ। ਠੀਕ ਹੀ ਤਾਂ ਕਿਹਾ ਮਾਂ ਨੇ, ਆਪਾਂ ਅਲੱਗ ਕਦੋਂ ਹੋਵਾਂਗੇ? ਤਾਂ ਦਲਜੀਤ ਕਹਿੰਦਾ, ਬਸ ਥੋੜ੍ਹਾ ਜਿਹਾ ਸਬਰ ਕਰ ਲੈ, ਛੋਟੇ ਦਾ ਵਿਆਹ ਹੁੰਦਿਆਂ ਹੀ ਆਪਾਂ ਅਲੱਗ ਹੋ ਜਾਵਾਂਗੇ। ਮਤਲਬ ਪੂਰਾ ਇੱਕ ਮਹੀਨਾ ਮੈਨੂੰ ਇੱਦਾਂ ਹੀ ਕੰਮ ਕਰਨਾ ਪਊਗਾ? ਛੁੱਟੀਆਂ ਤੋਂ ਬਾਅਦ ਬਸ ਇੱਕ ਮਹੀਨੇ ਦੀ ਤਾਂ ਗੱਲ ਹੈ, ਪਲੀਜ਼ ਮੇਰੇ ਲਈ। ਠੀਕ ਹੈ, ਤੁਹਾਡੇ ਲਈ ਮੈਂ ਇੰਨਾ ਤਾਂ ਕਰ ਹੀ ਸਕਦੀ ਹਾਂ। ਜਿੱਥੇ ਆਪਾਂ ਰਹਿੰਦੇ ਹਾਂ, ਆਪਾਂ ਉਹੀ ਕਮਰਾ ਲਵਾਂਗੇ, ਕਿਉਂਕਿ ਉਹ ਥੋੜ੍ਹਾ ਵੱਡਾ ਹੈ। ਦੋਵਾਂ ਨੇ ਖਾਣਾ ਖਾਧਾ ਤੇ ਘਰੇ ਚਲੇ ਗਏ। ਦੂਸਰੇ ਦਿਨ ਮਾਂ ਨੇ ਛੋਟੇ ਦੇ ਸਾਹਮਣੇ ਬਟਵਾਰੇ ਦੀ ਗੱਲ ਰੱਖੀ। ਦਲਜੀਤ ਨੇ ਸੰਦੀਪ ਨੂੰ ਬਾਹਰ ਬੁਲਾਇਆ ਤਾਂ ਦਲਜੀਤ ਦੇ ਛੋਟੇ ਭਰਾ ਨੇ ਕਿਹਾ, ਮਾਂ, ਭਾਬੀ ਕੋਈ ਕੰਮ ਕਰੇ ਤਾਂ ਨਾ ਕਰੇ ਤਾਂ ਚੱਲੇਗਾ, ਪਰ ਘਰ ਦਾ ਬਟਵਾਰਾ ਨਾ ਕਰੋ। ਅਜੇ ਮੇਰਾ ਵਿਆਹ ਨੂੰ ਇੱਕ ਮਹੀਨਾ ਬਾਕੀ ਹੁੰਦਿਆਂ ਹੀ ਅਲੱਗ ਹੋ ਜਾਵਾਂਗੇ ਤਾਂ ਲੋਕ ਕੀ ਕਹਿਣਗੇ? ਦਲਜੀਤ ਦੀ ਮਾਂ ਸੰਦੀਪ ਨੂੰ ਸਮਝਾਉਂਦੇ ਹੋਏ ਕਹਿਣ ਲੱਗੀ, ਬੇਟਾ, ਛੋਟੇ ਦੀ ਗੱਲ ਵਿੱਚ ਸਿਆਣਪ ਤਾਂ ਹੈ। ਸੰਦੀਪ ਦੀ ਸੱਸ ਨੇ ਉਸ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਦੇ ਹੋਏ ਕਿਹਾ। ਬੇਟਾ, ਘਰ ਦੇ ਕੰਮ-ਕਾਜ ਹੁੰਦੇ ਹੀ ਕਿੰਨੇ ਹਨ? ਖਾਣਾ ਬਣਾਉਣਾ, ਬਰਤਨ, ਝਾੜੂ-ਪੋਚਾ ਤੇ ਕੱਪੜੇ ਧੋਣਾ। ਜਿਨ੍ਹਾਂ ਵਿੱਚੋਂ ਕੱਪੜੇ ਤੇ ਬਰਤਨ ਮੈਂ ਕਰ ਦਿੰਦੀ ਹਾਂ, ਬਸ ਖਾਣਾ ਬਣਾਉਣਾ ਤੇ ਝਾੜੂ-ਪੋਚਾ ਇਹ ਤੇਰੇ ਜ਼ਿੰਮੇ ਹੈ, ਕਿਉਂਕਿ ਮੇਰੇ ਕੋਲੋਂ ਝਾੜੂ-ਪੋਚਾ ਨਹੀਂ ਹੁੰਦਾ, ਕਮਰ ਵਿੱਚ ਦਰਦ ਹੋਣ ਕਾਰਨ, ਨਹੀਂ ਤਾਂ ਇਹ ਵੀ ਮੈਂ ਕਰ ਲੈਂਦੀ।
ਮੇਰੀ ਗੱਲ ਯਾਦ ਰੱਖਣਾ ਪੁੱਤ, ਔਰਤ ਹੀ ਘਰ ਨੂੰ ਸਵਰਗ ਬਣਾਉਂਦੀ ਹੈ ਤੇ ਘਰ ਸਵਰਗ ਉਦੋਂ ਬਣਦਾ ਹੈ ਜਦੋਂ ਰਿਸ਼ਤਿਆਂ ਵਿੱਚ ਪਿਆਰ ਹੋਵੇਗਾ। ਜੇ ਰਿਸ਼ਤਿਆਂ ਵਿੱਚ ਪਿਆਰ ਹੀ ਨਾ ਹੋਇਆ ਤਾਂ ਉਹ ਘਰ ਘਰ ਨਹੀਂ ਖੰਡਰ ਬਣ ਜਾਂਦਾ ਹੈ। ਮੈਂ ਇਹੀ ਕਹਿੰਦੀ ਹਾਂ ਕਿ ਤੁਸੀਂ ਦੋਵੇਂ ਅਲੱਗ ਨਾ ਹੋਵੋ, ਬਸ ਵਿਆਹ ਦੇ ਤੁਰੰਤ ਬਾਅਦ ਅਲੱਗ ਹੋ ਜਾਓ ਤਾਂ ਲੋਕ ਗੱਲਾਂ ਬਣਾਉਣ ਲੱਗਣਗੇ, ਇਸ ਲਈ ਘੱਟ ਤੋਂ ਘੱਟ ਇੱਕ ਸਾਲ ਤਾਂ ਸਾਥ ਰਹੋ। ਆਪਣੀ ਸੱਸ ਦੀਆਂ ਇਹ ਗੱਲਾਂ ਸੁਣ ਕੇ ਸੰਦੀਪ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਉਹ ਬੋਲੀ, ਪਰ ਮੰਮੀ ਜੀ, ਮੈਂ ਅਲੱਗ ਰਹਿਣਾ ਚਾਹੁੰਦੀ ਹਾਂ। ਤਾਂ ਉਸ ਦੀ ਸੱਸ ਨੇ ਕਿਹਾ, ਠੀਕ ਹੈ ਬੇਟਾ, ਜਿੱਦਾਂ ਤੇਰੀ ਮਰਜ਼ੀ, ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਰਿਸ਼ਤਿਆਂ ਨਾਲ ਬਗਾਵਤ ਚੰਗੀ ਨਹੀਂ ਹੁੰਦੀ। ਇਹ ਬਟਵਾਰਾ ਦਿਲ ਤੇ ਪੱਥਰ ਰੱਖ ਕੇ ਕੀਤਾ ਜਾ ਰਿਹਾ ਹੈ। ਜੇ ਸਾਰੇ ਰਾਜੀ ਖੁਸ਼ੀ ਅਲੱਗ ਹੁੰਦੇ ਤਾਂ ਚੰਗਾ ਹੁੰਦਾ। ਮੈਂ ਜਾਣਦੀ ਹਾਂ ਕਿ ਸੱਸ ਕਿੰਨੀ ਵੀ ਚੰਗੀ ਕਿਉਂ ਨਾ ਹੋਵੇ, ਪਰ ਨੂੰਹ ਸੱਸ ਵਿੱਚ ਥੋੜ੍ਹੀ ਬਹੁਤ ਨੋਕ ਝੋਕ ਤਾਂ ਹੁੰਦੀ ਹੀ ਰਹਿੰਦੀ ਹੈ। ਇਹ ਤਾਂ ਪੁਰਾਣੇ ਜ਼ਮਾਨੇ ਤੋਂ ਚੱਲਿਆ ਆ ਰਿਹਾ ਹੈ। ਜੇ ਤੈਨੂੰ ਮੇਰੇ ਤੇ ਛੋਟੇ ਦੇ ਲਈ ਖਾਣਾ ਬਣਾਉਣ ਵਿੱਚ ਕੋਈ ਤਕਲੀਫ਼ ਹੈ ਤਾਂ ਮੈਂ ਆਪਣਾ ਤੇ ਛੋਟੇ ਦਾ ਖਾਣਾ ਵੀ ਖੁਦ ਬਣਾ ਲਿਆ ਕਰੂੰਗੀ। ਬਾਕੀ ਤੂੰ ਸਿਰਫ਼ ਆਪਣੇ ਤੇ ਆਪਣੇ ਪਤੀ ਦਾ ਖਾਣਾ ਬਣਾ ਲਵੀਂ, ਪਰ ਸਾਡੇ ਸਾਰਿਆਂ ਦੇ ਨਾਲ ਰਹੇ ਤਾਂ ਚੰਗੀ ਰਵੇਂਗੀ। ਸੰਦੀਪ ਦੀ ਇਹ ਜਿੱਦ ਸੀ ਕਿ ਉਹ ਅਲੱਗ ਹੋਣਾ ਚਾਹੁੰਦੀ ਹੈ। ਠੀਕ ਹੈ ਸੰਦੀਪ, ਮਰਜ਼ੀ ਹੈ ਤੇਰੀ, ਕੱਲ੍ਹ ਨੂੰ ਊਚ ਨੀਚ ਹੋ ਜਾਵੇ ਤਾਂ ਸਾਨੂੰ ਨਾ ਕਹੀਂ। ਛੋਟੇ ਦੇ ਵਿਆਹ ਹੁੰਦਿਆਂ ਹੀ ਬਟਵਾਰਾ ਕਰ ਦਿੱਤਾ ਜਾਵੇਗਾ ਤੇ ਘਰ ਵਿੱਚ ਇੱਕ ਕੰਧ ਕਰ ਦਿੱਤੀ ਜਾਵੇਗੀ। ਦਲਜੀਤ ਨੂੰ ਵੀ ਇਸ ਤਰ੍ਹਾਂ ਘਰ ਦਾ ਬਟਵਾਰਾ ਪਸੰਦ ਨਹੀਂ ਆ ਰਿਹਾ ਸੀ, ਮਗਰ ਪਤਨੀ ਲਈ ਉਹ ਚੁੱਪ ਸੀ। ਸੰਦੀਪ ਹੁਣ ਖੁਦ ਨੂੰ ਆਜ਼ਾਦ ਸਮਝਣ ਲੱਗੀ ਕਿ ਉਸ ਦੇ ਚਿਹਰੇ ਤੇ ਇੱਕ ਅਲੱਗ ਹੀ ਸਕੂਨ ਸੀ। ਅਸੀਂ ਇਹ ਨਹੀਂ ਕਹਿੰਦੇ ਕਿ ਉਸਨੇ ਅਲੱਗ ਹੋ ਕੇ ਕੁਝ ਗਲਤੀ ਕੀਤੀ, ਪਰ ਰਿਸ਼ਤੇ ਸਿਰਫ਼ ਖਾਣਾ ਬਣਾਉਣ, ਝਾੜੂ ਪੋਚਾ ਕਰਨ ਤੱਕ ਹੀ ਨਹੀਂ ਹੁੰਦੇ। ਅਲੱਗ ਹੁੰਦਿਆਂ ਹੀ ਸੰਦੀਪ ਨੇ ਆਪਣੇ ਪਤੀ ਨੂੰ ਫਰਮਾਇਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਕਹਿਣ ਲੱਗੀ, ਦਲਜੀਤ, ਇਹ ਜੋ ਆਪਣੇ ਕੋਲ ਟੀਵੀ ਹੈ ਇਹ ਬਹੁਤ ਛੋਟਾ ਹੈ, ਮੈਨੂੰ ਵੱਡਾ ਟੀਵੀ ਚਾਹੀਦਾ ਹੈ, ਤੁਸੀਂ ਲਿਆ ਦੋਗੇ? ਤਾਂ ਦਲਜੀਤ ਨੇ ਕਿਹਾ, ਹਾਂ, ਮੈਂ ਲਿਆ ਦਊਂਗਾ। ਦੂਜੇ ਦਿਨ ਹੀ ਵੱਡਾ ਟੀਵੀ ਆ ਗਿਆ ਤੇ ਉਹਦੇ ਬਾਅਦ ਉਸਨੇ ਪੰਜਾਹ ਹਜ਼ਾਰ ਦੇ ਫੋਨ ਦੀ ਫਰਮਾਇਸ਼ ਪੂਰੀ ਕੀਤੀ। ਇੱਕ ਕੱਪੜੇ ਧੋਣ ਵਾਲੀ ਮਸ਼ੀਨ ਵੀ ਆ ਗਈ। ਹੁਣ ਉਹਨੂੰ ਸਾਰਾ ਦਿਨ ਮੋਬਾਈਲ ਜਾਂ ਟੀਵੀ ਹੀ ਵੇਖਦੀ ਰਹਿੰਦੀ। ਬਸ ਉਸ ਨੂੰ ਵਿੱਚੋਂ ਉੱਠ ਕੇ ਖਾਣਾ ਹੀ ਬਣਾਉਣਾ ਪੈਂਦਾ, ਕਿਉਂਕਿ ਝਾੜੂ ਪੋਚੇ ਵਾਸਤੇ ਉਸਨੇ ਨੌਕਰਾਣੀ ਰੱਖ ਲਈ। ਦਲਜੀਤ ਹੋਟਲ ਦੇ ਸੀਨੀਅਰ ਦਾ ਸੀਨੀਅਰ ਵੇਟਰ ਦਾ ਕੰਮ ਕਰਦਾ ਸੀ ਤੇ ਸਾਰਾ ਦਿਨ ਬਹੁਤ ਮਿਹਨਤ ਕਰਦਾ। ਉਸ ਨੂੰ ਮਾਲਕ ਬੜੀ ਖਰੀ ਖੋਟੀ ਸੁਣਾਉਂਦੇ ਤੇ ਸ਼ਾਮ ਨੂੰ ਜਦੋਂ ਉਹ ਘਰ ਆਉਂਦਾ ਤਾਂ ਸੰਦੀਪ ਫੋਨ ਤੇ ਲੱਗੀ ਹੁੰਦੀ ਤੇ ਦਲਜੀਤ ਖੁਦ ਹੀ ਖਾਣਾ ਗਰਮ ਕਰਕੇ ਖਾ ਲੈਂਦਾ ਤੇ ਸੌਂ ਜਾਂਦਾ। ਇੱਕ ਦਿਨ ਸੰਦੀਪ ਬੜੇ ਪਿਆਰ ਨਾਲ ਦਲਜੀਤ ਨੂੰ ਕਹਿਣ ਲੱਗੀ, ਦਲਜੀਤ, ਮੈਂ ਤਾਂ ਕਹਿੰਦੀ ਹਾਂ ਆਪਾਂ ਇਹ ਘਰ ਵੇਚ ਕੇ ਸ਼ਹਿਰ ਚਲੇ ਜਾਂਦੇ ਹਾਂ, ਉੱਥੇ ਕੋਈ ਪਲਾਟ ਖਰੀਦ ਕੇ ਘਰ ਬਣਾ ਲਵਾਂਗੇ। ਦਲਜੀਤ ਬਹੁਤ ਥੱਕਿਆ ਹੋਇਆ ਕਹਿਣ ਲੱਗਾ, ਸੰਦੀਪ, ਤੂੰ ਪਾਗਲਾਂ ਵਾਲੀਆਂ ਗੱਲਾਂ ਨਾ ਕਰਿਆ ਕਰ। ਇਹ ਆਪਣਾ ਖਾਨਦਾਨੀ ਘਰ ਹੈ, ਇਸ ਨੂੰ ਮੈਂ ਕਿੱਦਾਂ ਵੇਚ ਦੇਵਾਂ? ਸੰਦੀਪ ਨੇ ਕਿਹਾ, ਚੰਗਾ ਫਿਰ ਇੱਦਾਂ ਕਰੋ, ਮੈਨੂੰ ਦੋ ਲੱਖ ਰੁਪਈਆ ਦੇ ਦਿਓ। ਦਲਜੀਤ ਨੇ ਹੈਰਾਨ ਹੋ ਕੇ ਪੁੱਛਿਆ, ਦੋ ਲੱਖ ਰੁਪਈਆ? ਸਭ ਠੀਕ ਤਾਂ ਹੈ ਨਾ ਸੰਦੀਪ? ਕਹਿੰਦੀ, ਹਾਂ ਸਭ ਠੀਕ ਹੈ, ਮੇਰਾ ਭਰਾ ਫੋਰਨ ਜਾ ਰਿਹਾ ਹੈ, ਪਾਪਾ ਦਾ ਫੋਨ ਆਇਆ ਸੀ ਕਿ ਵੀਜ਼ੇ ਲਈ ਦੋ ਲੱਖ ਰੁਪਈਏ ਘੱਟ ਹਨ। ਤਾਂ ਸੰਦੀਪ ਦੀ ਇਹ ਗੱਲ ਸੁਣ ਕੇ ਦਲਜੀਤ ਨੂੰ ਗੁੱਸਾ ਆਇਆ, ਕਹਿਣ ਲੱਗਾ, ਤਾਂ ਮੈਂ ਕੀ ਕਰਾਂ? ਦੋ ਲੱਖ ਰੁਪਈਏ ਘੱਟ ਰਹਿ ਗਏ ਹਨ, ਉਹ ਕਿੱਦਾਂ ਵੀ ਆਪਣਾ ਬੰਦੋਬਸਤ ਕਰ ਲੈਣ। ਤੂੰ ਮੈਨੂੰ ਟੈਨਸ਼ਨ ਨਾ ਦੇ, ਮੈਂ ਤਾਂ ਖੁਦ ਪਰੇਸ਼ਾਨੀ ਪਰੇਸ਼ਾਨ ਹਾਂ। ਘਰ ਦੇਖਿਆ ਹੈ, ਕੰਧਾਂ ਕਿੰਨੀਆਂ ਕੱਚੀਆਂ ਹਨ, ਪਰ ਤੇਰੇ ਕੋਲੋਂ ਸਬਰ ਨਾ ਹੋਇਆ। ਪਹਿਲਾਂ ਘਰ ਵੱਡਾ ਬਣਾ ਲੈਂਦੇ ਸਾਰਾ, ਉਸ ਦੇ ਬਾਅਦ ਬਟਵਾਰਾ ਕਰਦੇ, ਪਰ ਤੂੰ ਤਾਂ ਵੱਖਰੀ ਹੋਣਾ ਸੀ। ਹੁਣ ਘਰ ਬਣਾਉਣ ਲਈ ਪੈਸੇ ਜੋੜਨੇ ਪੈਣਗੇ। ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਘਰ ਦਾ ਕੰਮ ਨਾ ਸ਼ੁਰੂ ਕਰਵਾ ਦਿੰਦਾ। ਤੂੰ ਆਪਣੇ ਪਾਪਾ ਨੂੰ ਕਹਿ ਦੇ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਹਨ। ਤਾਂ ਸੰਦੀਪ ਕਹਿੰਦੀ, ਠੀਕ ਹੈ, ਤੁਸੀਂ ਪਰੇਸ਼ਾਨ ਨਾ ਹੋਵੋ। ਮੈਂ ਇਹ ਸੋਚ ਰਹੀ ਸੀ ਕਿ ਮੇਰਾ ਜਿਹੜਾ ਸੋਨੇ ਦਾ ਹਾਰ ਹੈ ਉਹ ਵੇਚ ਦਿੰਦੇ ਹਾਂ। ਮੇਰੀ ਪਾਪਾ ਨਾਲ ਗੱਲ ਹੋਈ ਸੀ ਤੇ ਪਾਪਾ ਨੇ ਕਿਹਾ ਕਿ ਉਹਨਾਂ ਕੋਲ ਜਦੋਂ ਪੈਸੇ ਆਉਣਗੇ ਤਾਂ ਉਹ ਮੈਨੂੰ ਹਾਰ ਨਵਾਂ ਬਣਵਾ ਦੇਣਗੇ। ਦਲਜੀਤ ਗੁੱਸੇ ਨਾਲ ਸੰਦੀਪ ਵੱਲ ਵੇਖਣ ਲੱਗਿਆ ਤੇ ਕਹਿਣ ਲੱਗਾ, ਤੂੰ ਪਾਗਲ ਹੋ ਗਈ ਹੈ, ਉਹ ਹਾਰ ਮੈਨੂੰ ਦੇ ਦੇ, ਮੈਂ ਘਰ ਦਾ ਕੰਮ ਸ਼ੁਰੂ ਕਰਵਾ ਦਿੰਦਾ ਹਾਂ। ਤੇ ਸੰਦੀਪ ਮੂੰਹ ਬਣਾ ਕੇ ਬੈਠ ਗਈ। ਤੁਹਾਨੂੰ ਤੇ ਸਿਰਫ ਆਪਣੇ ਬਾਰੇ ਹੀ ਸੋਚਣਾ ਹੁੰਦਾ ਹੈ, ਮੇਰੇ ਭਰਾ ਦੇ ਸੁਪਨਿਆਂ ਦਾ ਕੀ? ਉਹ ਥੋੜ੍ਹਾ ਜਿਹਾ ਕਮਾ ਲਵੇਗਾ ਤਾਂ ਤੁਹਾਡੇ ਤੇ ਕਿਹੜਾ ਪਹਾੜ ਟੁੱਟ ਜਾਵੇਗਾ? ਜੇ ਇਹੀ ਪੈਸੇ ਤੁਹਾਡਾ ਭਰਾ ਮੰਗਦਾ ਤਾਂ ਤੁਸੀਂ ਘਰ ਵੇਚ ਕੇ ਵੀ ਪੈਸੇ ਦੇ ਦਿੰਦੇ। ਤਾਂ ਦਲਜੀਤ ਨੇ ਕਿਹਾ, ਜਾ, ਜੋ ਕਰਨਾ ਹੈ ਉਹ ਕਰ ਲੈ, ਪਰ ਮੈਨੂੰ ਨਾ ਪੁੱਛੀਂ। ਦੂਸਰੇ ਦਿਨ ਦਲਜੀਤ ਕੰਮ ਤੇ ਚਲਿਆ ਗਿਆ। ਸੰਦੀਪ ਨੇ ਆਪਣੇ ਭਰਾ ਨੂੰ ਬੁਲਾਇਆ ਤੇ ਆਪਣੇ ਸੋਨੇ ਦਾ ਹਾਰ ਵੇਚ ਕੇ ਤਿੰਨ ਲੱਖ ਰੁਪਏ ਦੇ ਦਿੱਤੇ। ਕੁਝ ਦਿਨਾਂ ਬਾਅਦ ਦਲਜੀਤ ਦੀ ਮਾਂ ਨੂੰ ਪਤਾ ਲੱਗਾ। ਉਹ ਬਹੁਤ ਗੁੱਸੇ ਹੋਈ। ਉਹ ਸੋਨੇ ਦਾ ਹਾਰ ਤਾਂ ਮੈਂ ਦਿੱਤਾ ਸੀ, ਘੱਟ ਤੋਂ ਘੱਟ ਮੈਨੂੰ ਤਾਂ ਪੁੱਛ ਲੈਂਦੀ। ਇਸੇ ਲਈ ਅਲੱਗ ਹੋਣਾ ਚਾਹੁੰਦੀ ਸੀ ਤਾਂ ਕਿ ਆਪਣੇ ਪੇਕਿਆਂ ਨੂੰ ਮੇਰੇ ਪੁੱਤ ਦੇ ਪੈਸਿਆਂ ਤੇ ਐਸ਼ ਕਰਾ ਸਕੇ। ਉਸ ਦੀ ਸੱਸ ਉਸ ਨੂੰ ਬਹੁਤ ਗੁੱਸਾ ਹੋਈ ਤਾਂ ਸੰਦੀਪ ਗੁੱਸਾ ਸੰਦੀਪ ਨੂੰ ਵੀ ਗੁੱਸਾ ਆਇਆ। ਉਹ ਕਹਿਣ ਲੱਗੀ, ਪਾਇਆ ਤੁਸੀਂ ਸੀ, ਪਰ ਹੈਗਾ ਤਾਂ ਮੇਰਾ ਹੀ ਸੀ। ਮੈਂ ਸੋਨੇ ਦਾ ਹਾਰ ਵੇਚਾਂ ਜਾਂ ਰੱਖਾਂ, ਤੁਹਾਨੂੰ ਕੀ ਲੱਗੇ? ਨੂੰਹ ਸੱਸ ਦੇ ਵਿੱਚ ਬਹੁਤ ਤਕਰਾਰ ਹੋਈ। ਛੋਟੇ ਨੇ ਆ ਕੇ ਮਾਂ ਨੂੰ ਸਮਝਾਇਆ, ਮੰਮੀ ਰਹਿਣ ਦਿਓ, ਜਦੋਂ ਇਹਨਾਂ ਨੂੰ ਅਲੱਗ ਹੀ ਕਰ ਦਿੱਤਾ ਤਾਂ ਇਹਨਾਂ ਦੀ ਜ਼ਿੰਦਗੀ ਵਿੱਚ ਆਪਾਂ ਕਿਉਂ ਦਖਲ ਦਈਏ। ਸ਼ਾਮ ਨੂੰ ਜਦੋਂ ਦਲਜੀਤ ਘਰ ਆਇਆ ਤਾਂ ਸੰਦੀਪ ਝੂਠੇ ਹੰਝੂ ਰੋਣ ਲੱਗੀ। ਕਹਿਣ ਲੱਗੀ, ਦਲਜੀਤ, ਮੈਂ ਇੱਥੇ ਨਹੀਂ ਰਹਿਣਾ, ਮੈਂ ਥੱਕ ਗਈ ਹਾਂ ਹੁਣ। ਦਲਜੀਤ ਨੂੰ ਬਹੁਤ ਤੇਜ਼ ਬੁਖਾਰ ਸੀ ਤਾਂ ਉਸ ਨੇ ਕਿਹਾ, ਕੀ ਹੋਇਆ, ਕਿਉਂ ਰੋਣ ਲੱਗੀ ਹੈ? ਤਾਂ ਸੰਦੀਪ ਕਹਿੰਦੀ, ਤੁਹਾਡੀ ਮਾਂ ਨੇ ਮੈਨੂੰ ਬਹੁਤ ਬੁਰਾ ਭਲਾ ਕਿਹਾ ਹੈ। ਤੁਹਾਡੀ ਮਾਂ ਆਪਣੀ ਜਾਸੂਸੀ ਕਰਦੀ ਹੈ। ਉਹਨੂੰ ਕਿੱਦਾਂ ਪਤਾ ਲੱਗਿਆ ਕਿ ਮੈਂ ਆਪਣਾ ਸੋਨੇ ਦਾ ਹਾਰ ਵੇਚ ਦਿੱਤਾ?
ਦਲਜੀਤ ਪਰੇਸ਼ਾਨ ਹੋ ਕੇ ਬੋਲਿਆ, ਤੂੰ ਜਿਸ ਦੁਕਾਨ ਤੇ ਹਾਰ ਵੇਚ ਕੇ ਆਈ ਹੈ, ਉਹ ਸਾਡਾ ਦੂਰ ਦਾ ਰਿਸ਼ਤੇਦਾਰ ਦੀ ਦੁਕਾਨ ਹੈ ਤੇ ਉਹ ਕਦੀ-ਕਦੀ ਆਉਂਦਾ ਹੈ ਆਪਣੇ ਘਰ, ਇਸ ਲਈ ਤੈਨੂੰ ਨਹੀਂ ਪਤਾ, ਉਸ ਨੇ ਦੱਸਿਆ ਹੋਵੇਗਾ ਮਾਂ ਨੂੰ। ਜੋ ਵੀ ਹੈ, ਤੁਹਾਡੀ ਮਾਂ ਨੂੰ ਮੈਨੂੰ ਏਦਾਂ ਬੁਰਾ ਭਲਾ ਕਹਿਣ ਦਾ ਕੋਈ ਹੱਕ ਨਹੀਂ। ਮੈਂ ਆਪਣੇ ਪੇਕੇ ਚੱਲੀ ਹਾਂ, ਮੈਂ ਨਹੀਂ ਰਹਿ ਸਕਦੀ ਇੱਥੇ। ਬੁਖਾਰ ਦੇ ਕਾਰਨ ਦਲਜੀਤ ਦਾ ਸਿਰ ਦਰਦ ਕਰ ਰਿਹਾ ਸੀ ਤੇ ਸਰੀਰ ਵੀ ਕੰਬ ਰਿਹਾ ਸੀ। ਉਸਨੇ ਹੌਲੀ ਜਿਹੀ ਕਿਹਾ, ਮੈਨੂੰ ਸੌਣ ਦੇ, ਮੈਂ ਨਹੀਂ ਸੁਣਨੀ ਤੇਰੀ ਕੋਈ ਵੀ ਬਕਵਾਸ। ਤਾਂ ਸੰਦੀਪ ਹੋਰ ਵੀ ਗੁੱਸੇ ਹੋ ਕੇ ਕਹਿਣ ਲੱਗੀ, ਹੁਣ ਤੁਹਾਨੂੰ ਮੇਰੀਆਂ ਗੱਲਾਂ ਬਕਵਾਸ ਲੱਗਦੀਆਂ ਹਨ, ਬਸ ਮੈਂ ਹੀ ਬੁਰੀ ਲੱਗਦੀ ਹਾਂ ਸਾਰਿਆਂ ਨੂੰ, ਤੇ ਤੁਹਾਡੀ ਮਾਂ ਨੇ ਮੈਨੂੰ ਗਾਲ੍ਹਾਂ ਕੱਢੀਆਂ ਉਸ ਦਾ ਕੀ? ਉਹ ਤੈਨੂੰ ਨਜ਼ਰ ਨਹੀਂ ਆਉਂਦੀਆਂ? ਤਾਂ ਉਹ ਉਹ ਮੈਨੂੰ ਬੁਰੀ ਨਹੀਂ ਲੱਗਦੀ ਬਕਵਾਸ। ਤਾਂ ਸੰਦੀਪ ਰੋਣ ਲੱਗੀ। ਇੰਨੇ ਨੂੰ ਦਰਵਾਜ਼ੇ ਦੀ ਘੰਟੀ ਵੱਜੀ। ਦਲਜੀਤ ਹੌਲੀ ਜਿਹੀ ਕਹਿਣ ਲੱਗਾ, ਜਾ ਦੇਖ ਕੌਣ ਹੈ। ਤਾਂ ਸੰਦੀਪ ਚੀਖ ਕੇ ਬੋਲੀ, ਹੋਰ ਕੌਣ ਹੋਵੇਗਾ, ਤੁਹਾਡੀ ਮਾਂ ਹੀ ਹੋਵੇਗੀ, ਮੇਰੀ ਸ਼ਿਕਾਇਤ ਕਰਨ ਆਈ ਹੋਵੇਗੀ। ਦਲਜੀਤ ਨੇ ਹੱਥ ਜੋੜਦੇ ਹੋਏ ਕਿਹਾ, ਰੱਬ ਦਾ ਵਾਸਤਾ ਚੁੱਪ ਰਹਿ। ਦਲਜੀਤ ਨੇ ਹੌਲੀ-ਹੌਲੀ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਸਦੀ ਮਾਂ ਸੀ। ਬੇਟਾ, ਕੀ ਹੋਇਆ? ਇਹ ਕਹਿੰਦੇ ਹੋਏ ਉਸਨੇ ਸਿਰ ਤੇ ਹੱਥ ਫੇਰਿਆ, ਪੁੱਤ, ਤੇਰਾ ਸਿਰ ਤਾਂ ਬਹੁਤ ਗਰਮ ਹੈ, ਕੀ ਹੋਇਆ? ਕਿੰਨੇ ਦਿਨ ਹੋ ਗਏ ਤੂੰ ਮੈਨੂੰ ਮਿਲਣ ਵੀ ਨਹੀਂ ਆਇਆ, ਮੇਰਾ ਦਿਲ ਬਹੁਤ ਪਰੇਸ਼ਾਨ ਹੋਣ ਲੱਗਾ, ਇਸ ਲਈ ਮੈਂ ਆ ਗਈ ਤੈਨੂੰ ਮਿਲਣ। ਮਾਂ ਦੀਆਂ ਗੱਲਾਂ ਸੁਣ ਕੇ ਦਲਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਮਾਂ ਦਾ ਹੱਥ ਫੜ ਕੇ ਉਸ ਨੂੰ ਅੰਦਰ ਲੈ ਆਇਆ। ਤਾਂ ਉਸ ਦੀ ਮਾਂ ਨੇ ਕਿਹਾ, ਮੇਰੇ ਬੱਚੇ। ਤਾਂ ਦਲਜੀਤ ਕਹਿੰਦੀ, ਕੁਝ ਨਹੀਂ ਮੰਮੀ, ਥੋੜ੍ਹਾ ਬੁਖਾਰ ਹੈ। ਮਾਂ ਨੇ ਹੱਥ ਲਗਾਇਆ, ਤੇਰਾ ਤਾਂ ਸਰੀਰ ਬਹੁਤ ਤਪ ਰਿਹਾ ਹੈ, ਦਵਾਈ ਲਈ ਕਿ ਨਹੀਂ? ਤਾਂ ਦਲਜੀਤ ਕਹਿੰਦਾ, ਨਹੀਂ ਮੰਮੀ, ਸੰਦੀਪ ਕੁਝ ਸੰਦੀਪ ਨੇ ਕੁਝ ਖਾਣ ਨੂੰ ਦਿੱਤਾ ਹੀ ਨਹੀਂ। ਸੱਸ ਦਾ ਇਹ ਸਵਾਲ ਸੁਣ ਕੇ ਸੰਦੀਪ ਦਾ ਮੂੰਹ ਉਤਰ ਗਿਆ। ਕੀ ਦੱਸਦੀ, ਜਦੋਂ ਦਾ ਦਲਜੀਤ ਆਇਆ ਉਦੋਂ ਦੀ ਤਾਂ ਸ਼ਿਕਾਇਤਾਂ ਹੀ ਚੱਲ ਰਹੀਆਂ ਸਨ, ਪਾਣੀ ਤੱਕ ਨਹੀਂ ਪੁੱਛਿਆ। ਦਲਜੀਤ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਗਈ। ਸੰਦੀਪ ਵੀ ਵੇਖ ਕੇ ਘਬਰਾ ਗਈ ਤਾਂ ਉਸਦੀ ਮਾਂ ਨੇ ਛੇਤੀ-ਛੇਤੀ ਉਸ ਤੋਂ ਛੋਟੇ ਭਰਾ ਨੂੰ ਬੁਲਾਇਆ ਤੇ ਹਸਪਤਾਲ ਲੈ ਗਏ। ਡਾਕਟਰ ਨੇ ਦਲਜੀਤ ਨੂੰ ਚੈੱਕ ਕੀਤਾ ਤਾਂ ਉਸ ਨੂੰ ਦਾਖਲ ਕਰ ਲਿਆ। ਸੰਦੀਪ ਤੇ ਉਸਦੀ ਮਾਂ ਤੇ ਛੋਟਾ ਭਰਾ ਉਹਦੇ ਕੋਲ ਹੀ ਬੈਠੇ ਸੀ। ਦਲਜੀਤ ਨੂੰ ਸਕੂਨ ਚਾਹੀਦਾ ਸੀ। ਸੰਦੀਪ ਨੇ ਤਾਂ ਉਸਦੀ ਜ਼ਿੰਦਗੀ ਨਰਕ ਬਣਾ ਦਿੱਤੀ। ਦਲਜੀਤ ਦੇ ਭਰਾ ਨੇ ਉਸਦੀ ਜੇਬ ਚੈੱਕ ਕੀਤੀ ਤਾਂ ਉਸ ਵਿੱਚ ਸਿਰਫ ਸੌ ਰੁਪਈਆ ਹੀ ਸੀ। ਤਾਂ ਉਸ ਦਾ ਭਰਾ ਇਹ ਦੇਖ ਕੇ ਬਹੁਤ ਪਰੇਸ਼ਾਨ ਹੋਇਆ। ਜਦੋਂ ਦਲਜੀਤ ਠੀਕ ਹੋ ਗਿਆ, ਉਸ ਦੇ ਭਰਾ ਨੇ ਹਸਪਤਾਲ ਵਿੱਚ ਪੈਸੇ ਦੇ ਕੇ ਉਸ ਨੂੰ ਘਰ ਲੈ ਆਇਆ। ਉਸ ਦਾ ਭਰਾ ਦਲਜੀਤ ਦੇ ਕੋਲ ਆ ਕੇ ਬੋਲਿਆ ਕਿ ਵੀਰੇ, ਤੈਨੂੰ ਕੀ ਹੋ ਗਿਆ ਹੈ?
ਤੂੰ ਕੀ ਹਾਲਤ ਬਣਾ ਰੱਖੀ ਹੈ ਆਪਣੀ?" ਤਾਂ ਦਲਜੀਤ ਚੁੱਪ ਰਿਹਾ। ਦੂਜੇ ਦਿਨ ਦਲਜੀਤ ਕੰਮ 'ਤੇ ਜਾਣ ਲਈ ਤਿਆਰ ਹੋਣ ਲੱਗਾ। ਘਰ ਤੋਂ ਬਾਹਰ ਆਇਆ ਤਾਂ ਉਸਦਾ ਭਰਾ ਉਸਨੂੰ ਮਿਲ ਗਿਆ। ਕਹਿੰਦਾ, "ਵੀਰੇ, ਤੂੰ ਪਾਗਲ ਤਾਂ ਨਹੀਂ ਹੋ ਗਿਆ? ਹੁਣੇ-ਹੁਣੇ ਹਸਪਤਾਲੋਂ ਆਇਆ ਹੈ, ਥੋੜ੍ਹਾ ਆਰਾਮ ਕਰ ਲਓ।" ਦਲਜੀਤ ਨੇ ਪਰੇਸ਼ਾਨ ਹੋ ਕੇ ਕਿਹਾ ਕਿ ਦੋ ਦਿਨ ਬਾਅਦ ਮੈਂ ਕਿਸ਼ਤਾਂ ਦੇਣੀਆਂ, ਜੇ ਕਿਸ਼ਤ ਨਾ ਦਿੱਤੀ ਤਾਂ ਉਹ ਘਰ ਆ ਜਾਣਗੇ। ਉਸ ਦੇ ਭਰਾ ਨੇ ਪੁੱਛਿਆ, "ਕਿਹੜੀ ਕਿਸ਼ਤ?" ਤਾਂ ਦਲਜੀਤ ਹੌਲੀ ਜਿਹੀ ਬੋਲਿਆ, ਸੰਦੀਪ ਨੇ ਮੋਬਾਈਲ ਫੋਨ ਲਿਆ ਸੀ ਪੰਜਾਹ ਹਜ਼ਾਰ ਵਾਲਾ, ਉਸ ਦੀਆਂ ਪੰਜ ਕਿਸ਼ਤਾਂ ਜਾਂਦੀਆਂ ਹਨ। ਹਰ ਮਹੀਨੇ ਟੀਵੀ ਤੇ ਵਾਸ਼ਿੰਗ ਮਸ਼ੀਨ ਦੀਆਂ ਕਿਸ਼ਤਾਂ ਵੀ ਦੇਣੀਆਂ ਅਜੇ ਬਾਕੀ ਸਨ। ਇਹ ਸੁਣ ਕੇ ਉਸਦੇ ਭਰਾ ਨੂੰ ਬਹੁਤ ਗੁੱਸਾ ਆਇਆ, "ਦਲਜੀਤ ਵੀਰੇ, ਘਰ ਦੇਖਿਆ ਹੈ ਆਪਣਾ? ਕੰਧਾਂ ਛੱਤ ਕਿੰਨੀ ਖਰਾਬ ਹੋਈ ਪਈ ਹੈ। ਕੰਧਾਂ ਇੱਦਾਂ ਲੱਗਦੀਆਂ ਹਨ ਜਿਵੇਂ ਕਦੀ ਵੀ ਡਿੱਗ ਜਾਣਗੀਆਂ। ਇਹਨਾਂ ਦਾ ਕੁਝ ਸੋਚੋ, ਮੋਬਾਈਲ ਜ਼ਰੂਰੀ ਨਹੀਂ?" ਵੀਰੇ, ਮੈਂ ਤਾਂ ਇੱਕ ਗੱਲ ਕਹਿੰਦਾ ਹਾਂ, ਤੂੰ ਬੁਰਾ ਨਾ ਮੰਨੀਂ, ਤੂੰ ਤਲਾਕ ਦੇ ਦੇ ਆਪਣੀ ਪਤਨੀ ਨੂੰ, ਇਹਨੂੰ ਤੇਰੀ ਕੋਈ ਫਿਕਰ ਨਹੀਂ। ਤਾਂ ਦਲਜੀਤ ਹੌਲੀ ਜਿਹੀ ਬੋਲਿਆ, "ਕਿੱਦਾਂ ਦੇ ਦੇਵਾਂ ਤਲਾਕ, ਉਹ ਤਾਂ ਮਾਂ ਬਣਨ ਵਾਲੀ ਹੈ।" ਦਿਨ ਗੁਜ਼ਰਦੇ ਗਏ। ਸੰਦੀਪ ਹਮੇਸ਼ਾ ਇਹ ਰੱਟ ਲਗਾ ਕੇ ਰੱਖਦੀ ਕਿ ਘਰ ਵੇਚ ਕੇ ਸ਼ਹਿਰ ਚਲੇ ਜਾਂਦੇ ਹਾਂ। ਤਾਂ ਦਲਜੀਤ ਕਹਿੰਦਾ, "ਮੈਂ ਇੰਨਾ ਖਰਚਾ ਬਰਦਾਸ਼ਤ ਨਹੀਂ ਕਰ ਸਕਦਾ।" ਪਰ ਸੰਦੀਪ ਆਪਣੀ ਹਮੇਸ਼ਾ ਜਿੱਦ 'ਤੇ ਅੜੀ ਰਹਿੰਦੀ। ਸਮਾਂ ਇੱਦਾਂ ਹੀ ਗੁਜ਼ਰਨ ਲੱਗਾ। ਸੰਦੀਪ ਹੁਣ ਵੱਡੀਆਂ ਦੁਕਾਨਾਂ 'ਤੇ ਖਰੀਦਦਾਰੀ ਕਰਨ ਜਾਂਦੀ। ਉਸ ਦੀ ਸੱਸ ਨੂੰ ਸੰਦੀਪ ਦਾ ਇਹ ਰਵੱਈਆ ਬਿਲਕੁਲ ਪਸੰਦ ਨਹੀਂ ਸੀ, ਪਰ ਉਹ ਬਹੁਤ ਹੀ ਬੜਬੋਲੀ ਲੜਕੀ ਸੀ, ਇਸ ਲਈ ਉਹ ਚੁੱਪ ਰਹਿੰਦੀ। ਸੰਦੀਪ ਦੀਆਂ ਫਰਮਾਇਸ਼ਾਂ ਨੂੰ ਪੂਰਾ ਕਰਦੇ-ਕਰਦੇ ਦਲਜੀਤ ਬਹੁਤ ਕਮਜ਼ੋਰ ਹੋ ਚੁੱਕਿਆ ਸੀ। ਉਹ ਘੱਟ ਉਮਰ ਵਿੱਚ ਹੀ ਬੀ ਪੀ, ਸ਼ੂਗਰ ਤੇ ਦਿਲ ਦਾ ਮਰੀਜ਼ ਬਣ ਗਿਆ ਤੇ ਸੰਦੀਪ ਨੂੰ ਆਪਣੇ ਭੈਣ-ਭਰਾ ਦੀ ਬਹੁਤ ਫਿਕਰ ਹੁੰਦੀ। ਦਲਜੀਤ ਜਿਹੜੇ ਪੈਸੇ ਉਸ ਨੂੰ ਘਰ ਦੇ ਖਰਚੇ ਵਾਸਤੇ ਦਿੰਦਾ ਤਾਂ ਉਹ ਪੈਸੇ ਆਪਣੇ ਪੇਕੇ ਦੇ ਆਉਂਦੀ। ਦੂਜੇ ਪਾਸੇ ਉਹ ਆਪਣੀ ਸੱਸ, ਦਿਓਰ ਤੇ ਦਰਾਣੀ ਨੂੰ ਓਨੀ ਹੀ ਨਫ਼ਰਤ ਕਰਦੀ। ਸੰਦੀਪ ਨੂੰ ਨਾ ਤਾਂ ਉਹਨਾਂ ਦਾ ਘਰ ਆਉਣਾ ਪਸੰਦ ਸੀ ਤੇ ਨਾ ਤਾਂ ਨਾ ਉਹ ਉਹਨਾਂ ਦੇ ਘਰ ਜਾਂਦੀ। ਦਲਜੀਤ ਬਹੁਤ ਬਿਮਾਰ ਹੋਣ ਲੱਗਾ, ਪਰ ਸੰਦੀਪ ਨੂੰ ਉਹਦੀ ਬਿਲਕੁਲ ਚਿੰਤਾ ਨਹੀਂ। ਇੱਦਾਂ ਹੀ ਅੱਠ ਸਾਲ ਗੁਜ਼ਰ ਗਏ, ਪਰ ਸੰਦੀਪ ਦੀਆਂ ਫਰਮਾਇਸ਼ਾਂ ਤੇ ਬੇਰੁਖੀ ਸੁਭਾਅ ਖਤਮ ਨਾ ਹੋਣ ਦੇ ਨਾਮ ਨਹੀਂ ਸੀ ਲੈਂਦਾ। ਫਿਰ ਇੱਕ ਦਿਨ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਦਲਜੀਤ ਦੀ ਮਾਂ ਦੀ ਮੌਤ ਹੋ ਗਈ। ਪਰ ਸੰਦੀਪ ਦੇ ਮੂੰਹ ਨੂੰ ਦੇਖਦਿਆਂ ਲੱਗਦਾ ਸੀ ਕਿ ਉਸ ਨੂੰ ਭੋਰਾ ਵੀ ਦੁੱਖ ਨਹੀਂ। ਉਹ ਆਪਣੇ ਦਿਓਰ ਦੇ ਘਰ ਮਹਿਮਾਨਾਂ ਦੀ ਤਰ੍ਹਾਂ ਆਈ ਤੇ ਮਹਿਮਾਨਾਂ ਦੀ ਤਰ੍ਹਾਂ ਚਲੀ ਗਈ। ਮਾਂ ਦੇ ਜਾਣ ਤੋਂ ਬਾਅਦ ਉਹਨਾਂ ਦੋਵਾਂ ਭਰਾਵਾਂ ਵਿੱਚ ਦੂਰੀਆਂ ਵਧਣ ਲੱਗੀਆਂ। ਉਹ ਇੱਕ ਦੂਜੇ ਦੇ ਘਰ ਬਹੁਤ ਘੱਟ ਆਉਣ ਲੱਗੇ। ਦੇਖਦਿਆਂ-ਦੇਖਦਿਆਂ ਹੀ ਦਲਜੀਤ ਦੇ ਭਰਾ ਨੇ ਵੱਡਾ ਘਰ ਬਣਾ ਲਿਆ, ਪਰ ਦਲਜੀਤ ਅਜੇ ਵੀ ਉਸੇ ਛੋਟੇ ਘਰ ਵਿੱਚ ਹੀ ਰਹਿੰਦਾ।
ਜਿਸ ਦੀਆਂ ਕੰਧਾਂ ਤੇ ਛੱਤ ਬਹੁਤ ਕਮਜ਼ੋਰ ਹੋ ਚੁੱਕੀਆਂ ਸਨ। ਦਲਜੀਤ ਇਹ ਸਭ ਕੁਝ ਦੇਖ ਕੇ ਬਹੁਤ ਪਰੇਸ਼ਾਨ ਹੁੰਦਾ। ਮਨ ਹੀ ਮਨ ਵਿੱਚ ਉਹ ਆਪਣੇ ਆਪ ਨੂੰ ਬਹੁਤ ਕੋਸਦਾ। ਉਹ ਆਪਣੀ ਪਤਨੀ ਨੂੰ ਸਮਝਾਉਣ ਦੀ ਇੱਕ ਆਖਰੀ ਕੋਸ਼ਿਸ਼ ਕਰਨ ਲੱਗਾ, ਸੰਦੀਪ ਦੇਖ, ਮੇਰੇ ਭਰਾ ਨੇ ਕਿੰਨਾ ਵਧੀਆ ਘਰ ਬਣਾਇਆ ਹੈ ਤੇ ਆਪਾਂ ਉੱਥੇ ਦੇ ਉੱਥੇ ਹੀ ਰਹਿ ਗਏ। ਤੂੰ ਆਪਣੇ ਖਰਚੇ ਥੋੜ੍ਹੇ ਘੱਟ ਕਰ ਦੇ ਤਾਂ ਮੈਂ ਪੈਸੇ ਬਚਾ ਕੇ ਆਪਣੇ ਲਈ ਵੱਡਾ ਘਰ ਬਣਾਊਂਗਾ। ਤਾਂ ਸੰਦੀਪ ਗੁੱਸੇ ਵਿੱਚ ਬੋਲੀ, ਤੁਹਾਡਾ ਭਰਾ ਹਰ ਮਹੀਨੇ ਪੰਜਾਹ ਹਜ਼ਾਰ ਕਮਾਉਂਦਾ ਹੈ ਤੇ ਤੁਸੀਂ ਸਿਰਫ ਤੀਹ ਹਜ਼ਾਰ ਕਮਾਉਂਦੇ ਹੋ, ਤਾਂ ਪੈਸੇ ਕਿੱਦਾਂ ਬਚਾਓਗੇ? ਉੱਤੋਂ ਤੁਸੀਂ ਕਹਿੰਦੇ ਹੋ ਕਿ ਮੈਂ ਫਜ਼ੂਲ ਖਰਚੀ ਕਰਦੀ ਹਾਂ। ਦਲਜੀਤ ਵੀ ਗੁੱਸੇ ਵਿੱਚ ਬੋਲਿਆ, ਮੈਂ ਤੀਹ ਹਜ਼ਾਰ ਕਮਾਉਂਦਾ ਹਾਂ, ਪਰ ਤੇਰਾ ਖਰਚਾ ਪੰਜਾਹ ਹਜ਼ਾਰ ਹੁੰਦਾ ਹੈ। ਹੁਣ ਤੂੰ ਹੀ ਸੋਚ ਕੀ ਫਜ਼ੂਲ ਖਰਚੀ ਨਹੀਂ ਕਰਦੀ? ਦਲਜੀਤ ਦੀ ਗੱਲ ਸੁਣ ਕੇ ਸੰਦੀਪ ਨੂੰ ਹੋਰ ਗੁੱਸਾ ਆ ਗਿਆ ਤਾਂ ਕਹਿੰਦੀ, ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਸੀ ਕਿ ਘਰ ਵੇਚ ਕੇ ਸ਼ਹਿਰ ਚਲੇ ਜਾਂਦੇ ਹਾਂ, ਪਰ ਤੁਸੀਂ ਇੱਕ ਨਾ ਸੁਣੀ। ਦਲਜੀਤ ਨੂੰ ਇਹ ਸੁਣ ਕੇ ਫਿਰ ਗੁੱਸਾ ਆਇਆ, ਕਿੰਨੀ ਘਟੀਆ ਔਰਤ ਹੈ ਤੂੰ। ਇਹ ਨਹੀਂ ਕਹਿੰਦੀ ਕਿ ਕਿੰਨਾ ਮਹਿੰਗਾ ਮੋਬਾਈਲ, ਮਹਿੰਗੇ ਕੱਪੜੇ ਛੱਡ ਕੇ ਮਿਲ ਕੇ ਘਰ ਨੂੰ ਬਣਾਉਂਦੇ ਹਾਂ। ਤੂੰ ਹਮੇਸ਼ਾ ਤੋਂ ਹੀ ਮੇਰਾ ਘਰ ਵੇਚਣ ਦੀ ਗੱਲ ਕਰਦੀ ਰਹੀ ਤੇ ਮੈਨੂੰ ਪਤਾ ਹੈ ਇਹ ਘਰ ਵੇਚ ਕੇ ਜੋ ਪੈਸਾ ਆਊਗਾ ਉਸ ਵਿੱਚੋਂ ਅੱਧਾ ਪੈਸਾ ਤੂੰ ਆਪਣੇ ਪੇਕਿਆਂ ਨੂੰ ਦੇ ਦੇਵੇਂਗੀ, ਫਿਰ ਜ਼ਿੰਦਗੀ ਭਰ ਕਿਰਾਏ ਦੇ ਮਕਾਨਾਂ ਵਿੱਚ ਰਹਿਣਾ ਪਵੇਗਾ। ਪਰ ਸੰਦੀਪ ਨੂੰ ਆਪਣੀ ਗਲਤੀ ਨਜ਼ਰ ਨਹੀਂ ਸੀ ਆਉਂਦੀ। ਇਹ ਕਹਿਣ ਲੱਗੀ, ਤੁਸੀਂ ਜੋ ਕਮਾਓ ਉਸ ਵਿੱਚ ਮੇਰਾ ਬਰਾਬਰ ਦਾ ਹੱਕ ਹੈ। ਮੈਂ ਤੁਹਾਡੀ ਪਤਨੀ ਹਾਂ, ਮੇਰੀਆਂ ਫਰਮਾਇਸ਼ਾਂ ਨੂੰ ਪੂਰਾ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਦਲਜੀਤ ਕਹਿਣ ਲੱਗਾ, ਤਾਂ ਕੀ ਮੇਰੇ ਲਈ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਤੂੰ ਮੈਨੂੰ ਦੱਸ, ਮੈਂ ਤੇਰਾ ਕਿਹੜਾ ਸ਼ੌਕ ਨਹੀਂ ਪੂਰਾ ਕੀਤਾ? ਜਦੋਂ ਦਾ ਵਿਆਹ ਹੋਇਆ ਹੈ ਮੈਂ ਉਦੋਂ ਤੋਂ ਹੀ ਸਾਰੀ ਜ਼ਿੰਮੇਵਾਰੀਆਂ ਬੜੀ ਚੰਗੀ ਤਰ੍ਹਾਂ ਨਿਭਾਈਆਂ ਤੇ ਤੂੰ ਮੇਰੇ ਲਈ ਕੀਤਾ ਹੀ ਕੀ ਹੈ? ਤੂੰ ਉਹ ਘਟੀਆ ਔਰਤ ਹੈ ਜਿਸ ਨੇ ਮੈਨੂੰ ਮੇਰੀ ਮਾਂ ਤੇ ਭਰਾ ਨਾਲੋਂ ਦੂਰ ਕੀਤਾ। ਤੂੰ ਉਹ ਘਟੀਆ ਔਰਤ ਹੈ ਜੇ ਅਸੀਂ ਤੇਰੀ ਵਜ੍ਹਾ ਨਾਲ ਆਪਣੀ ਮਾਂ ਨੂੰ ਮਰਦੇ ਸਮੇਂ ਤੱਕ ਗਲ ਨਹੀਂ ਲਗਾ ਸਕਿਆ। ਤੂੰ ਉਹ ਘਟੀਆ ਔਰਤ ਹੈ ਜਿਸ ਨੇ ਮੇਰੀ ਮਾਂ ਦੀ ਸੇਵਾ ਕਰਨ ਦਾ ਮੇਰੇ ਤੋਂ ਹੱਕ ਖੋਹ ਲਿਆ। ਤੂੰ ਉਹ ਘਟੀਆ ਔਰਤ ਹੈ ਜਿਸ ਨੇ ਆਪਣੇ ਪੇਕੇ ਵਾਲਿਆਂ ਨੂੰ ਆਪਣੇ ਪਤੀ ਦੀ ਕਮਾਈ ਖਵਾਉਂਦੀ ਰਹੀ, ਉਹਨਾਂ ਨੂੰ ਉਹਨਾਂ ਦੇ ਪੈਰਾਂ 'ਤੇ ਖੜ੍ਹਾ ਕਰ ਦਿੱਤਾ, ਪਰ ਆਪਣੇ ਪਤੀ ਨੂੰ ਕੰਗਾਲ ਕਰ ਦਿੱਤਾ। ਤੇ ਦੇਖ ਮੇਰੇ ਘਰ ਨੂੰ, ਮੈਂ ਡਰਦਾ ਹਾਂ ਪਤਾ ਨਹੀਂ ਕਦੋਂ ਕੱਚੀ ਕੰਧ ਟੁੱਟ ਕੇ ਡਿੱਗ ਜਾਵੇਗੀ। ਤੂੰ ਉਹ ਘਟੀਆ ਔਰਤ ਹੈ ਜਿਹਨੇ ਇਸ ਘਰ ਨੂੰ ਘਰ ਨਹੀਂ ਸਮਝਿਆ। ਜੇ ਸਮਝਿਆ ਹੁੰਦਾ ਤਾਂ ਅੱਜ ਸਾਡੇ ਵੀ ਕੋਠੀਆਂ ਪਈਆਂ ਹੋਣੀਆਂ ਸੀ। ਤੇਰੇ ਕਾਰਨ ਹੀ ਮੇਰਾ ਬੇਟਾ ਅੱਜ ਸਰਕਾਰੀ ਸਕੂਲ ਵਿੱਚ ਪੜ੍ਹ ਰਿਹਾ ਹੈ, ਜਦ ਕਿ ਮੇਰੇ ਭਰਾ ਦੇ ਬੱਚੇ ਵਧੀਆ ਸਕੂਲ ਵਿੱਚ ਪੜ੍ਹਦੇ ਹਨ। ਤੇ ਤੂੰ ਉਹ ਘਟੀਆ ਔਰਤ ਹੈ ਜਿਸ ਨੇ ਮੈਨੂੰ ਘੱਟ ਉਮਰ ਵਿੱਚ ਬਲੱਡ ਪ੍ਰੈਸ਼ਰ ਤੇ ਸ਼ੂਗਰ ਦਾ ਮਰੀਜ਼ ਬਣਾ ਦਿੱਤਾ।
ਉਹ ਗੰਦੀ ਔਰਤ ਹੈ ਜਿਸ ਦੇ ਕਾਰਨ ਮੈਂ ਸਮੇਂ ਤੋਂ ਪਹਿਲਾਂ ਹੀ ਬੁੱਢਾ ਹੋ ਗਿਆ। ਤੇਰੇ ਕਾਰਨ ਹੀ ਮੈਂ ਰਾਤਾਂ ਨੂੰ ਸੌਂ ਨਹੀਂ ਸਕਿਆ। ਬਿਮਾਰੀ ਵਿੱਚ ਗਧਿਆਂ ਦੀ ਤਰ੍ਹਾਂ ਕੰਮ ਕਰਦਾ ਰਿਹਾ। ਤੇਰੀਆਂ ਫਰਮਾਇਸ਼ਾਂ ਪੂਰੀਆਂ ਕਰਨ ਲਈ ਪਤਾ ਨਹੀਂ ਕੀ ਕੀ ਕਰਦਾ ਰਿਹਾ। ਮੇਰਾ ਸਭ ਕੁਝ ਲੁੱਟ ਕੇ ਤੂੰ ਆਪਣੇ ਭੈਣ ਭਰਾਵਾਂ ਨੂੰ ਦੇ ਦਿੱਤਾ। ਇਹਦੇ ਵਿੱਚ ਮੇਰਾ ਕੀ ਕਸੂਰ? ਇਹ ਨਾ ਕਿ ਮੈਂ ਦੂਜੇ ਮਰਦਾਂ ਦੀ ਤਰ੍ਹਾਂ ਤੇਰੇ ਤੇ ਹੱਥ ਚੁੱਕਿਆ। ਤੇਰੇ ਨਾਲ ਕਦੀ ਵੀ ਲੜਾਈ ਨਹੀਂ ਕੀਤੀ, ਹਮੇਸ਼ਾ ਤੇਰੀ ਹਾਂ ਦੇ ਵਿੱਚ ਹਾਂ ਮਿਲਾਉਂਦਾ ਰਿਹਾ ਤੇ ਤੂੰ ਸਮਝਦੀ ਰਹੀ ਕਿ ਮੈਂ ਤੇਰੇ ਤੋਂ ਡਰਦਾ ਹਾਂ। ਪਰ ਮੈਂ ਤੇਰੀ ਇੱਜ਼ਤ ਕਰਦਾ ਸੀ, ਤੇਰੇ ਤੈਨੂੰ ਬੇਸਹਾਰਾ ਨਹੀਂ ਸੀ ਕਰਨਾ ਚਾਹੁੰਦਾ। ਜੇ ਮੈਂ ਤੈਨੂੰ ਛੱਡ ਦਿੰਦਾ ਤਾਂ ਤੂੰ ਕਿੱਥੇ ਜਾ ਕੇ ਧੱਕੇ ਖਾਂਦੀ, ਪਰ ਤੂੰ ਇਹਨਾਂ ਹਰਕਤਾਂ ਤੋਂ ਬਾਜ਼ ਨਹੀਂ ਆਈ। ਕਾਸ਼ ਓਨੇ ਵਿੱਚ ਹੀ ਖੁਸ਼ ਰਹਿੰਦੀ ਜਿੰਨਾ ਮੈਂ ਕਮਾ ਕੇ ਲਿਆਉਂਦਾ। ਇਹ ਮਹਿੰਗੇ ਕੱਪੜੇ, ਮਹਿੰਗਾ ਮੋਬਾਈਲ ਤੇ ਲੜਾਈ ਛੱਡ ਕੇ ਮੇਰੇ ਕਦਮ ਨਾਲ ਕਦਮ ਮਿਲਾ ਕੇ ਚੱਲਦੀ। ਦਲਜੀਤ ਨੇ ਗੁੱਸੇ ਨਾਲ ਕਿਹਾ, ਬੱਸ ਸੰਦੀਪ, ਬਹੁਤ ਹੋ ਚੁੱਕਿਆ। ਮੈਂ ਥੱਕ ਚੁੱਕਾ ਹਾਂ, ਹੁਣ ਮੇਰੇ ਵਿੱਚ ਬਰਦਾਸ਼ਤ ਕਰਨ ਦੀ ਹਿੰਮਤ ਨਹੀਂ ਰਹੀ। ਅੱਜ ਮੈਂ ਤੈਨੂੰ ਤਲਾਕ ਦਿੰਦਾ ਹਾਂ। ਤੈਨੂੰ ਆਪਣੇ ਪੇਕਿਆਂ ਨਾਲ ਬਹੁਤ ਪਿਆਰ ਹੈ ਤਾਂ ਚਲੀ ਜਾ ਆਪਣੇ ਪੇਕੇ, ਉਹ ਵੀ ਹਮੇਸ਼ਾ ਹਮੇਸ਼ਾ ਦੇ ਲਈ। ਅੱਜ ਤੋਂ ਤੇਰਾ ਤੇ ਮੇਰਾ ਰਿਸ਼ਤਾ ਖਤਮ। ਸੰਦੀਪ ਉੱਚੀ ਉੱਚੀ ਰੋਣ ਲੱਗ ਪਈ ਤੇ ਕਹਿਣ ਲੱਗੀ, ਇੰਨਾ ਵੱਡਾ ਜ਼ੁਲਮ ਨਾ ਕਰੋ ਮੇਰੇ ਤੇ, ਆਪਣੇ ਬੇਟੇ ਬਾਰੇ ਸੋਚੋ। ਤਾਂ ਦਲਜੀਤ ਕਹਿਣ ਲੱਗਾ, ਮੈਂ ਉਸ ਬਾਰੇ ਸੋਚ ਕੇ ਹੀ ਹੁਣ ਤੱਕ ਚੁੱਪ ਸੀ, ਪਰ ਹੁਣ ਹੋਰ ਨਹੀਂ। ਦਲਜੀਤ, ਮੈਨੂੰ ਮਾਫ਼ ਕਰ ਦਿਓ, ਹੁਣ ਮੈਂ ਸੁਧਰ ਜਾਵਾਂਗੀ ਤੇ ਬੇਫਜ਼ੂਲ ਖਰਚੇ ਨਹੀਂ ਕਰੂੰਗੀ। ਜੇ ਮੈਂ ਤੁਹਾਡੇ ਨਾਲ ਮੈਂ ਆਪਣੇ ਪੇਕਿਆਂ ਦੀ ਗੱਲ ਵੀ ਕੀਤੀ ਕਰਾਂਗੀ ਤਾਂ ਪਲੀਜ਼ ਇੱਕ ਮੌਕਾ ਦਿਓ। ਨਹੀਂ ਸੰਦੀਪ, ਹੁਣ ਪਾਣੀ ਸਿਰ ਤੋਂ ਲੰਘ ਚੁੱਕਿਆ ਹੈ, ਹੁਣ ਹੋਰ ਨਹੀਂ। ਇਹ ਕਹਿੰਦੇ ਦਲਜੀਤ ਨੇ ਧੱਕੇ ਮਾਰ ਕੇ ਸੰਦੀਪ ਨੂੰ ਘਰੋਂ ਬਾਹਰ ਕੱਢ ਦਿੱਤਾ। ਸੰਦੀਪ ਨੇ ਬਾਰਾਂ ਸਾਲ ਨਰਕ ਬਣਾ ਕੇ ਰੱਖ ਦਿੱਤੇ ਸੀ। ਕੀ ਕੀ ਨਹੀਂ ਕੀਤਾ ਮੈਂ ਤੇਰੇ ਲਈ, ਪਰ ਤੂੰ ਮੇਰੀ ਭੋਰਾ ਵੀ ਕਦਰ ਨਹੀਂ ਕੀਤੀ। ਸੰਦੀਪ ਮਾਫ਼ੀ ਮੰਗਣ ਲੱਗੀ, ਪਰ ਹੁਣ ਸਮਾਂ ਗੁਜ਼ਰ ਚੁੱਕਾ ਸੀ। ਬਾਰਾਂ ਸਾਲ ਇਸੇ ਆਸ ਦੇ ਵਿੱਚ ਗੁਜ਼ਰ ਗਏ ਕਿ ਤੂੰ ਸੁਧਰ ਜਾਵੇਂਗੀ। ਸੰਦੀਪ ਆਪਣੇ ਪੇਕੇ ਚਲੀ ਗਈ। ਉਹ ਜਦੋਂ ਤੱਕ ਆਪਣੇ ਭੈਣ ਭਰਾਵਾਂ ਤੇ ਭਾਬੀਆਂ ਤੇ ਬੱਚੇ ਦਲਜੀਤ ਦੀ ਕਮਾਈ ਖਵਾਉਂਦੀ ਰਹੀ, ਸਭ ਉਸ ਦੇ ਨਾਲ ਖੁਸ਼ ਹੋ ਕੇ ਰਹਿੰਦੇ। ਪਰ ਹੁਣ ਤਲਾਕ ਹੋ ਚੁੱਕਿਆ ਸੀ ਤਾਂ ਉਸ ਨੂੰ ਕੋਈ ਵੀ ਨਹੀਂ ਸੀ ਪੁੱਛਦਾ। ਉਸ ਦੀ ਭਾਬੀ ਕਹਿਣ ਲੱਗੀ, ਸੰਦੀਪ ਵੇਖ, ਸਾਡਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੁੰਦਾ ਹੈ, ਚੰਗਾ ਹੋਵੇਗਾ ਕਿ ਤੂੰ ਦੂਜਾ ਵਿਆਹ ਕਰਵਾ ਲੈ। ਸੰਦੀਪ ਰਿਸ਼ਤਿਆਂ ਨੂੰ ਬਦਲਦੇ ਵੇਖ ਰਹੀ ਸੀ। ਉਸ ਨੂੰ ਸਭ ਦੇ ਅਸਲੀ ਚਿਹਰੇ ਸਾਹਮਣੇ ਆ ਗਏ। ਦਲਜੀਤ ਨੇ ਵੀ ਦੂਜਾ ਵਿਆਹ ਕਰਵਾ ਲਿਆ ਤੇ ਉਸ ਦੀ ਦੂਸਰੀ ਪਤਨੀ ਬਹੁਤ ਚੰਗੀ ਸੀ, ਸਮਝਦਾਰ ਸੀ ਤੇ ਪਤੀ ਦਾ ਆਦਰ ਸਨਮਾਨ ਕਰਨ ਵਾਲੀ ਸੀ ਤੇ ਦਲਜੀਤ ਦੇ ਬੇਟੇ ਨੂੰ ਵੀ ਸਕੀ ਮਾਂ ਦੀ ਤਰ੍ਹਾਂ ਪਿਆਰ ਕਰਦੀ। ਜਿੰਨਾ ਵੀ ਦਲਜੀਤ ਕਮਾ ਕੇ ਲਿਆਉਂਦਾ, ਉਸ ਵਿੱਚੋਂ ਉਹ ਪੈਸੇ ਬਚਾ ਕੇ ਰੱਖਦੀ ਤੇ ਪੈਸੇ ਓਨੇ ਹੀ ਖਰਚ ਕਰਦੀ ਜਿੰਨੇ ਉਸ ਨੂੰ ਜ਼ਰੂਰਤ ਸੀ। ਦਲਜੀਤ ਉਸ ਦੀ ਫਰਮਾਇਸ਼ ਵੀ ਪੂਰੀ ਕਰਦਾ, ਪਰ ਉਸ ਦੀਆਂ ਫਰਮਾਇਸ਼ਾਂ ਬੇਫਜ਼ੂਲ ਨਹੀਂ ਸੀ ਹੁੰਦੀਆਂ।
ਵੇਖਦਿਆਂ ਵੇਖਦਿਆਂ ਦੋ ਸਾਲ ਵਿੱਚ ਦਲਜੀਤ ਨੇ ਵੱਡਾ ਘਰ ਬਣਾ ਲਿਆ ਤੇ ਆਪਣੀ ਦੂਸਰੀ ਪਤਨੀ ਤੋਂ ਬਹੁਤ ਖੁਸ਼ ਸੀ। ਉਸ ਦੀ ਦੂਸਰੀ ਪਤਨੀ ਨੇ ਘਰ ਸਵਰਗ ਬਣਾ ਦਿੱਤਾ ਤੇ ਦੂਜੇ ਪਾਸੇ ਸੰਦੀਪ ਦਾ ਵਿਆਹ ਇੱਕ ਮਜ਼ਦੂਰ ਨਾਲ ਹੋ ਗਿਆ, ਜਿਹਦਾ ਪਹਿਲਾਂ ਤੋਂ ਹੀ ਤਲਾਕ ਹੋ ਚੁੱਕਿਆ ਸੀ। ਸੰਦੀਪ ਨੂੰ ਹਰ ਰੋਜ਼ ਸ਼ਰਾਬ ਪੀ ਕੇ ਕੁੱਟਦਾ ਮਾਰਦਾ, ਗਾਲ੍ਹਾਂ ਵੀ ਕੱਢਦਾ। ਪਰ ਸੰਦੀਪ ਨੂੰ ਆਪਣੇ ਕੀਤੇ ਦਾ ਬਹੁਤ ਪਛਤਾਵਾ ਆਉਂਦਾ ਕਿ ਉਸਨੇ ਕਿੰਨੇ ਚੰਗੇ ਪਤੀ ਨੂੰ ਖੋ ਦਿੱਤਾ। ਸੰਦੀਪ ਹੁਣ ਦਿਨ ਭਰ ਘਰ ਦਾ ਕੰਮ ਕਰਦੀ, ਝਾੜੂ ਪੋਚਾ, ਬਰਤਨ, ਕੱਪੜੇ ਤੇ ਨਾਲ ਹੀ ਵੀਹ ਲੋਕਾਂ ਦਾ ਖਾਣਾ ਵੀ ਬਣਾਉਂਦੀ। ਉਹਦੇ ਬਾਅਦ ਵੀ ਉਸ ਦਾ ਪਤੀ ਉਸ ਨੂੰ ਗਾਲ੍ਹਾਂ ਕੱਢ ਕੇ ਬੁਲਾਉਂਦਾ। ਜੇ ਖਾਣਾ ਬਣਾਉਣ ਵਿੱਚ ਕੋਈ ਗਲਤੀ ਹੋ ਜਾਂਦੀ ਤਾਂ ਉਹਨੂੰ ਥੱਪੜ ਵੀ ਮਾਰ ਦਿੰਦਾ। ਸਾਰਾ ਦਿਨ ਉਹ ਕੰਮ ਕਰਕੇ ਥੱਕ ਜਾਂਦੀ ਜਾਂ ਬਿਮਾਰ ਹੋ ਜਾਂਦੀ ਤਾਂ ਉਸਦੇ ਪਤੀ ਨੂੰ ਉਸਦੀ ਕੋਈ ਪਰਵਾਹ ਨਾ ਹੁੰਦੀ। ਉਹ ਆਪਣੀ ਸੰਦੀਪ ਕੋਲੋਂ ਸੇਵਾ ਕਰਵਾਉਂਦਾ। ਸੰਦੀਪ ਹੁਣ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਸੀ ਕਰ ਸਕਦੀ। ਉਸ ਦੀ ਮਾਂ ਉਹ ਮਾਂ ਬਣਨ ਵਾਲੀ ਸੀ। ਉਸ ਦਾ ਪਤੀ ਉਹਨੂੰ ਹਸਪਤਾਲ ਲੈ ਗਿਆ ਤੇ ਉੱਥੇ ਹਸਪਤਾਲ ਵਿੱਚ ਮਠਿਆਈਆਂ ਵੰਡੀਆਂ ਜਾ ਰਹੀਆਂ ਸਨ। ਇੱਕ ਨਰਸ ਨੇ ਸੰਦੀਪ ਨੂੰ ਮਠਿਆਈ ਦਿੱਤੀ ਤੇ ਸੰਦੀਪ ਨੇ ਪੁੱਛਿਆ, ਇਹ ਕਿਸ ਖੁਸ਼ੀ ਵਿੱਚ? ਤਾਂ ਨਰਸ ਨੇ ਇੱਕ ਲੜਕੀ ਵੱਲ ਇਸ਼ਾਰਾ ਕੀਤਾ ਤੇ ਕਿਹਾ, ਅੱਜ ਉਸ ਦੇ ਲੜਕੀ ਦੇ ਲੜਕੀ ਹੋਈ ਹੈ। ਇਹ ਖੁਸ਼ੀ ਵਿੱਚ ਉਸ ਦੇ ਪਤੀ ਨੇ ਮਠਿਆਈ ਵੰਡ ਰਹੇ ਹਨ। ਉਸ ਦੇ ਬਾਅਦ ਸੰਦੀਪ ਨੇ ਜੋ ਵੇਖਿਆ, ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਨੇ ਦੇਖਿਆ ਕਿ ਮਠਿਆਈਆਂ ਵੰਡਣ ਵਾਲਾ ਕੋਈ ਹੋਰ ਨਹੀਂ ਬਲਕਿ ਦਲਜੀਤ ਸੀ। ਉਸ ਦੀ ਦੂਸਰੀ ਪਤਨੀ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਦਲਜੀਤ ਕਮਰੇ ਵਿੱਚ ਆਇਆ ਪਰ ਆਪਣੀ ਪਤਨੀ ਨੂੰ ਕਿਹਾ, ਚਲੋ ਗੱਡੀ ਆ ਗਈ ਹੈ, ਘਰ ਚੱਲਦੇ ਹਾਂ। ਉਸ ਨੇ ਆਪਣੀ ਬੇਟੀ ਨੂੰ ਗੋਦ ਵਿੱਚ ਲਿਆ ਤੇ ਆਪਣੀ ਪਤਨੀ ਨੂੰ ਸਹਾਰਾ ਦੇ ਕੇ ਬਾਹਰ ਲਿਜਾਣ ਲੱਗਿਆ ਤਾਂ ਉਸ ਦੀ ਅਚਾਨਕ ਨਜ਼ਰ ਸੰਦੀਪ ਤੇ ਪਈ। ਪਾਟੇ ਪੁਰਾਣੇ ਕੱਪੜੇ, ਚਿਹਰੇ ਤੇ ਜ਼ਖਮ, ਜ਼ਖਮਾਂ ਦੇ ਨਿਸ਼ਾਨ, ਪੈਰਾਂ 'ਚ ਪੁਰਾਣੀ ਜੁੱਤੀ ਤੇ ਚਿਹਰੇ ਵਿੱਚ ਥਕਾਨ ਤੇ ਬੇਬਸੀ। ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਦਲਜੀਤ ਵੇਖਦਾ ਹੀ ਰਹਿ ਗਿਆ। ਤੇ ਸੰਦੀਪ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਦਲਜੀਤ ਕੁਝ ਕਹਿਣ ਹੀ ਵਾਲਾ ਸੀ ਤਾਂ ਉਸ ਦਾ ਉਸ ਦੀ ਦੂਸਰੀ ਦੂਸਰਾ ਪਤੀ ਉੱਥੇ ਆ ਗਿਆ। ਉਸ ਨੂੰ ਗੁੱਸੇ ਨਾਲ ਕਹਿਣ ਲੱਗਾ, ਤੂੰ ਇੱਥੇ ਬੈਠੀ ਹੈ, ਡਾਕਟਰ ਸਾਹਿਬ ਕਦੋਂ ਦਾ ਤੇਰਾ ਇੰਤਜ਼ਾਰ ਕਰ ਰਹੇ ਸਨ। ਜਾ ਜਲਦੀ ਚੈੱਕ ਚੈੱਕ ਕਰਵਾ ਕੇ ਆ। ਉਹ ਬੜੀ ਮੁਸ਼ਕਿਲ ਨਾਲ ਉੱਠੀ ਤੇ ਉਸਦੇ ਪੈਰ ਤੇ ਸੱਟ ਲੱਗੀ ਹੋਈ ਸੀ, ਪਰ ਫਿਰ ਵੀ ਉਸਦੇ ਪਤੀ ਨੇ ਉਸ ਨੂੰ ਸਹਾਰਾ ਨਾ ਦਿੱਤਾ। ਅੱਖਾਂ ਵਿੱਚ ਹੰਝੂ ਸੀ ਤੇ ਉਹ ਲੰਗੜਾਉਂਦੇ ਹੋਏ ਅੰਦਰ ਚਲੀ ਗਈ। ਦਲਜੀਤ ਨੇ ਪਤਨੀ ਨੂੰ ਲੈ ਕੇ ਉੱਥੋਂ ਚਲਾ ਗਿਆ। ਹਾਂਜੀ ਦੋਸਤੋ, ਜ਼ਰੂਰੀ ਨਹੀਂ ਕਿ ਮਰਦ ਹੀ ਜ਼ਾਲਮ ਹੋਵੇ, ਔਰਤ ਵੀ ਬੁਰੀ ਹੋ ਸਕਦੀ ਹੈ। ਸੰਦੀਪ ਦੀ ਤਰ੍ਹਾਂ ਲੜਾਈ ਕਰਨ ਵਾਲੀ, ਰਿਸ਼ਤਿਆਂ ਵਿੱਚ ਜ਼ਹਿਰ ਘੋਲਣ ਵਾਲੀ, ਸਿਰਫ ਪੇਕਿਆਂ ਦੀ ਫਿਕਰ ਤੇ ਸਹੁਰਿਆਂ ਨੂੰ ਕੈਦ ਸਮਝਣ ਵਾਲੀ ਔਰਤ, ਘਰ ਨੂੰ ਨਰਕ ਬਣਾਉਣ ਵਾਲੀਆਂ ਔਰਤਾਂ ਸੰਦੀਪ ਵਰਗੀਆਂ ਹੀ ਹੁੰਦੀਆਂ ਹਨ। ਬਹੁਤ ਘੱਟ ਮਰਦ ਇੱਦਾਂ ਦੇ ਹੁੰਦੇ ਹਨ ਜਿਹੜੇ ਆਪਣਾ ਨਸੀਬ ਸਮਝ ਕੇ ਗੁਜ਼ਾਰਾ ਕਰਦੇ ਹਨ। ਜੇ ਕੋਈ ਔਰਤ ਸੰਦੀਪ ਵਰਗੀ ਹੈ ਤਾਂ ਅੰਜਾਮ ਬੁਰਾ ਹੋਣ ਨਾਲੋਂ ਪਹਿਲਾਂ ਹੀ ਸੁਧਰ ਜਾਏ, ਕਿਉਂਕਿ ਜਦੋਂ ਜ਼ਿੰਦਗੀ ਥੱਪੜ ਮਾਰਦੀ ਹੈ ਤਾਂ ਪਛਤਾਵੇ ਦਾ ਕੋਈ ਮੌਕਾ ਨਹੀਂ ਮਿਲਦਾ।
ਪਤੀ ਜਿੰਨਾ ਕਮਾਉਂਦਾ ਹੈ, ਉਸ ਵਿੱਚ ਹੀ ਖੁਸ਼ ਰਹੋ ਤੇ ਸਭ ਦਾ ਧੰਨਵਾਦ ਕਰੋ। ਬੇਫਜ਼ੂਲੀ ਫਰਮਾਇਸ਼ਾਂ ਤੇ ਖਰਚਿਆਂ ਤੋਂ ਬਚੋ। ਆਪਣੇ ਘਰ ਨੂੰ ਸਵਰਗ ਬਣਾਉਣ ਦੀ ਕੋਸ਼ਿਸ਼ ਕਰੋ। ਧੰਨਵਾਦ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੋਵੇ ਤਾਂ ਕਹਾਣੀ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸ਼ੇਅਰ ਵੀ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਆਪਾਂ ਇਦਾਂ ਹੀ ਤੁਹਾਡੇ ਲਈ ਪਰਿਵਾਰਕ ਕਹਾਣੀਆਂ ਲੈ ਕੇ ਆਉਂਦੇ ਰਵਾਂਗੇ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।